ਸਾਹਿਬ ਜੀਓ। ਗੁਰੂ ਕੀ ਬਨਵਾਸ। ਮੂਕ ਉਚਰੈ ਸ਼ਾਸਤਰ ਖਟ, ਪਿੰਗ ਗਰਨ ਚੜ ਜਾਏ। ਅੰਧ ਦੇਖੈ ਬਧਰੋ ਸੁਣੈ, ਜੋ ਕਾਲ ਕਿਰਪਾ ਕਰਾਏ। ਜੋ ਕਾਲ ਕਿਰਪਾ ਕਰਾਏ। ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਔਰ ਨਿਵਾਜੀ ਗੁਰੂ ਪਿਆਰੇ, ਗੁਰੂ ਸਵਾਰੇ, ਗੁਰੂ ਰੂਪ ਸਾਧ ਸੰਗਤ ਜੀ, ਵਡਭਾਗਿਓ, ਸਤਿਗੁਰਾਂ ਦੇ ਪਾਵਨ ਚਰਨਾਂ 'ਚ ਗੁਰੂ ਪਾਤਸ਼ਾਹ ਜੀ ਦੀ ਹਜ਼ੂਰੀ ਵਿੱਚ ਹਾਜ਼ਰੀਆਂ ਲਵਾ ਰਹੇ ਹੋ। ਸੋ ਆਓ ਰਸਨਾ ਨੂੰ ਪਵਿੱਤਰ ਕਰੀਏ, ਗੱਜ ਵੱਜ ਕੇ ਸਤਿਗੁਰਾਂ ਦੀ ਬਖਸ਼ੀ ਹੋਈ ਫਤਿਹ ਬੁਲਾਈਏ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਸੱਚੇ ਪਾਤਸ਼ਾਹ ਪੰਜਵੇਂ ਸਤਿਗੁਰੂ ਗੁਰੂ ਅਰਜਨ ਦੇਵ ਜੀਆਂ ਦੇ ਪਾਵਨ ਸੁੱਖਾਂ ਦੀ ਬਾਣੀ ਸੁਖਮਨੀ ਸਾਹਿਬ ਜੀ ਦੀ ਪਵਿੱਤਰ ਗੁਰਬਾਣੀ ਦੀ ਲੜੀਵਾਰ ਆਪ ਸੰਗਤਾਂ ਕਥਾ ਸਰਵਣ ਕਰਦੇ ਆ ਰਹੇ ਹੋ। ਸੋ ਪਾਵਨ ਸੁਖਮਨੀ ਸਾਹਿਬ ਦੇ 23ਵੇਂ, ਵਾਹਿਗੁਰੂ ਜੀ, 24ਵੇਂ ਸ਼ਲੋਕ ਦੇ ਵਿਚਾਰ ਆਪਾਂ ਕਰ ਰਹੇ ਹਾਂ, ਜਿਸ ਦੇ ਤਹਿਤ ਕੱਲ੍ਹ ਆਪਾਂ ਵਿਚਾਰ ਕੀਤੀ ਸੀ, ਪੂਰੇ ਗੁਰ ਕਾ ਸੁਣ ਉਪਦੇਸ਼, ਪਾਰ ਬ੍ਰਹਮ ਨਿਕਟ ਕਰ ਪੇਖ, ਸਾਸ ਸਾਸ ਸਿਮਰੋ ਗੋਬਿੰਦ, ਮਨ ਧੁਰ ਕੀ ਉਤਰੈ ਚਿੰਦ। ਕਿ ਭਾਈ ਪੂਰੇ ਗੁਰਾਂ ਦਾ ਸਾਨੂੰ ਉਪਦੇਸ਼ ਸੁਣਨਾ ਚਾਹੀਦਾ। ਪੂਰਾ ਪ੍ਰਭ ਆਰਾਧਿਆ, ਪੂਰਾ ਜਾ ਕਾ ਨਾਮ। ਪੂਰਨ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਦੇ ਦਿੱਤੇ ਗੁਣ ਨੇ, ਅੰਮ੍ਰਿਤ ਵੇਲਾ ਸੱਚ ਨਾਉ, ਵਡਿਆਈ ਵਿਚਾਰ, ਕਰਮੀ ਆਵੈ ਕਪੜਾ, ਨਦਰੀ ਮੋਖ ਦੁਆਰ। ਤੀਜੇ ਪਾਤਸ਼ਾਹ ਜੀ ਉਪਦੇਸ਼ ਬਖਸ਼ਦੇ ਆ, ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ, ਬਾਣੀ ਤਾ ਗਾਵੋ ਗੁਰੂ ਕੇਰੀ, ਬਾਣੀਆਂ ਸਿਰ ਬਾਣੀ। ਉਦਾਂ ਹੀ ਪੰਜਵੇਂ ਪਾਤਸ਼ਾਹ ਕਹਿੰਦੇ ਨੇ, ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਵੀ ਬਾਣੀ ਸਾਡਾ ਗੁਰੂ ਹੈ ਤੇ ਗੁਰੂ ਤੇ ਜੋ ਗੁਰਬਾਣੀ ਕਹਿ ਰਹੀ ਹੈ ਨਾ, ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਗੁਰੂ ਉਹਦਾ ਪਾਰ ਉਤਾਰਾ ਕਰਦਾ। ਤੇ ਜਦੋਂ ਭਾਈ ਪੂਰੇ ਗੁਰਾਂ ਦਾ ਤੂੰ ਉਪਦੇਸ਼ ਸੁਣੇਗਾ ਤਾਂ ਅਕਾਲ ਪੁਰਖ ਵਾਹਿਗੁਰੂ ਨੂੰ ਆਪਣੇ ਨੇੜੇ ਕਰਕੇ ਜਾਣੇਗਾ, ਤੇ ਜਦੋਂ ਪਰਮੇਸ਼ਰ ਨੂੰ ਨੇੜੇ ਕਰਕੇ ਜਾਣੇਗਾ, ਨਾ ਦੁੱਖ ਤੇ ਨਾ ਸੁੱਖ, ਆਨੰਦ ਦੇ ਵਿੱਚ ਰਹੇਗਾ। ਸਾਸ ਸਾਸ ਸਿਮਰੋ ਗੋਬਿੰਦ। ਇਸ ਕਰਕੇ ਸਵਾਸ ਸਵਾਸ ਪਰਮਾਤਮਾ ਦੀ ਬੰਦਗੀ ਕਰੋ। ਮਨ ਅੰਤਰ ਕੀ ਉਤਰੈ, ਚਿੰਦ ਅੰਦਰਲੀ ਜਿਹੜੀ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਈਰਖਾ, ਦਵੈਸ਼ ਦੀ ਜਿਹੜੀ ਅੰਦਰ ਮੈਲ ਭਰੀ ਪਈ ਹੈ ਨਾ, ਉਹ ਧੋਤੀ ਜਾਂਦੀ ਹੈ। ਆਸ ਅਨਿਤ ਤਿਆਗੋ ਤਰੰਗ, ਸੰਤ ਜਨਾ ਕੀ ਧੂੜ ਮਨ ਮੰਗ। ਹੋਰ ਕਹਿੰਦੇ ਅਨੇਕ ਤਰ੍ਹਾਂ ਦੀਆਂ ਕਹਿੰਦੇ ਆ ਤੇਰੀਆਂ ਇੱਛਾਵਾਂ ਨੇ, ਭਾਵਨਾਵਾਂ ਨੇ, ਅਨਿੱਤ। ਅਨਿੱਤ ਦਾ ਭਾਵ ਹੈ ਝੂਠੇ ਪਦਾਰਥ ਹੈ। ਜ਼ਮੀਨ ਮੰਗਦਾ, ਕੋਈ ਜਾਇਦਾਦ ਮੰਗਦਾ, ਕੋਈ ਪੁੱਤ ਮੰਗਦਾ, ਕੋਈ ਕੁਝ ਮੰਗਦਾ, ਕੋਈ ਗੱਡੀ, ਧਨ ਦੌਲਤ ਮੰਗਦਾ। ਇਹ ਝੂਠੇ ਨੇ। ਮਹਾਰਾਜ ਕਹਿੰਦੇ ਸਭ ਕੁਝ ਇੱਥੇ ਛੱਡ ਕੇ ਉੱਤਰ ਜਾਣਾ, ਸਭ ਇਹ ਝੂਠੇ ਪਦਾਰਥ। ਮਹਾਰਾਜ ਕਹਿੰਦੇ ਬਿਨ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੇ ਦੁੱਖ ਦਿਓ, ਨਾਮ ਸੰਤੋਖੀ ਉਤਰੇ ਮਨ ਕੀ ਨਾਮ ਦੀ ਦਾਤ। ਵਿਸਰ ਨਾਹੀ ਦਾਤਾਰ ਆਪਣਾ ਨਾਮ ਦਿਓ, ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਇਹੋ। ਇਹ ਚਾਅ ਹੋਣਾ ਚਾਹੀਦਾ ਗੁਰਸਿੱਖ ਦੇ ਅੰਦਰੋਂ, ਮਜਬੂਰੀ ਨਹੀਂ ਹੋਣੀ ਚਾਹੀਦੀ ਸਿੱਖ ਦੀ। ਸਿੱਖ ਨੂੰ ਅੰਦਰੋਂ ਚਾਅ ਹੋਣਾ ਚਾਹੀਦਾ ਗੁਰਦੁਆਰੇ ਆਉਣ ਦਾ, ਬਾਣੀ ਪੜ੍ਹਨ ਦਾ, ਬਾਣੀ ਸੁਣਨ ਦਾ, ਸੇਵਾ ਕਰਨ ਦਾ ਚਾਅ ਹੋਣਾ ਚਾਹੀਦਾ ਸਿੱਖ ਦੇ ਅੰਦਰ, ਨਾ ਕਿ ਮਜਬੂਰੀ। ਕਹਿੰਦੇ ਚਾਅ ਹੋਵੇ, ਅੰਦਰੋਂ ਜੁੜਿਆ ਹੋਵੇ। ਤਾਂ ਤਾਂ ਮਹਾਰਾਜ ਇੱਕ ਥਾਂ ਵਚਨ ਕਰਦੇ ਆ, ਗੁਰ ਸਤਿਗੁਰ ਕੀ ਸੇਵਾ ਸਫਲ ਹੈ। ਕਿਹਦੀ ਸੇਵਾ ਕੀਤੀ ਸਫਲ ਹੈ? ਜੇ ਕੋ ਕਰੇ ਚਿੱਤ ਲਾਏ। ਜੇ ਚਿੱਤ ਹੋਵੇ, ਜੇ ਚਿੱਤ ਹੀ ਨਾ ਰਾਜੀ ਹੋਇਆ, ਫਿਰ ਸੇਵਾ ਕਰਨ ਦਾ ਵੀ ਕੋਈ ਭਾਵ ਨਹੀਂ। ਇਹ ਨਾ ਹੋਵੇ ਵੀ ਸਾਨੂੰ ਤਾਂ ਫਲਾਣੇ ਨੇ ਕਿਹਾ ਵੀ ਚੱਲ ਚੱਲੀਏ, ਚੱਲ ਕਰਨਾ ਕੀ ਹੈ, ਚੱਲ ਕੋਈ ਸਬਜ਼ੀ ਕਟਾ ਤਾ, ਕੋਈ ਬਰਤਨ ਧਵਾ ਦੇ, ਕੋਈ ਰੋਟੀ ਬਣਵਾ ਦੇ। ਨਾ, ਮਜਬੂਰ ਨਹੀਂ ਹੈ। ਚਿੱਤ ਰਾਜੀ ਹੈ ਤਾਂ ਕਰ ਕਹਿੰਦੇ, ਤੇ ਚਿੱਤ ਨਾਲ ਕਰਨੀ ਹੈ। ਮਹਾਰਾਜ ਕਹਿੰਦੇ ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ ਨਾਨਕ ਚਾਉ। ਚਾਅ ਬਣ ਜੇ, ਸਾਡਾ ਅੰਦਰੋਂ ਖਿੱਚ ਪਵੇ ਗੁਰੂ ਦੇ ਪ੍ਰਤੀ। ਸਿੱਖੋ, ਅਸੀਂ ਜ਼ਿਆਦਾਤਰ ਗੁਰੂ ਦੇ ਨਾਲ ਜੁੜੇ ਮਜਬੂਰੀਆਂ ਕਾਰਨ ਹੈ। ਕੋਈ ਵਿਰਲਾ ਹੈ ਜਿਹੜਾ ਖੁਸ਼ੀ ਖਾਤਰ ਗੁਰੂ ਦੇ ਨਾਲ ਚਾਅ ਹੀ ਚਾਅ ਜੁੜਿਆ ਹੋਵੇ। ਚਾਅ ਨਾਲ ਜੁੜਨਾ ਤੇ ਮਜਬੂਰ ਹੋ ਕੇ ਜੁੜਨਾ ਸਾਧ ਸੰਗਤ, ਉਹ ਗੱਲ ਨਹੀਂ ਹੋਣੀ।
ਇਸ ਕਰਕੇ ਗੁਰੂ ਪਾਤਸ਼ਾਹ ਮਹਾਰਾਜ ਕਹਿੰਦੇ, ਆਸ ਅਨਿੱਤ ਤਿਆਗੋ ਤਰੰਗ। ਕਹਿੰਦੇ ਹੋਰ ਛੱਡ, ਕਹਿੰਦੇ ਗੁਰੂ ਦੇ ਨਾਮ ਦੀ ਦਾਤ ਤੋਂ ਬਗੈਰ ਬਿਨ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੇ ਦੁੱਖ। ਦੁੱਖਦਾਈ ਨੇ ਵਾਧੂ ਦੀਆਂ ਟੈਨਸ਼ਨਾਂ ਗੁਰੂ ਪਿਆਰਿਓ। ਤੇ ਬਾਬਾ ਨਾਨਕ ਤੇ ਭਗਤ ਫਰੀਦ ਸਾਹਿਬ ਬਚਨ ਕਰਦੇ ਆ ਨਾ, ਨਾਨਕ ਦੁਖੀਆ ਸਭ ਸੰਸਾਰ। ਭਗਤ ਫਰੀਦ ਸਾਹਿਬ ਜੀ ਵੀ ਕਹਿੰਦੇ ਨੇ, ਫਰੀਦਾ ਮੈਂ ਜਾਣਿਆ ਦੁੱਖ ਮੁਝ ਕੋ, ਦੁੱਖ ਸਬਾਈਐ ਜੱਗ, ਉੱਚੇ ਚੜ੍ਹ ਕੇ ਦੇਖਿਆ ਤਾਂ ਘਰ ਘਰ ਏਹਾ ਅੱਗ। ਤੇ ਦੁੱਖ ਦੀ ਅੱਗ ਤਾਂ ਘਰ ਘਰ ਹੀ ਹੈ। ਸੌਖੇ ਕੌਣ ਹੈ? ਜਿਹੜੇ ਬੰਦਗੀ ਕਰਦੇ ਆ, ਜਿਹੜੇ ਸਿਮਰਨ ਕਰਦੇ ਆ। ਪਰ ਸਿਮਰਨ ਕਰਨ ਵਾਲਿਆਂ ਦੇ ਦੁੱਖ ਆਏ, ਉਹਨਾਂ ਨੇ ਕੀ ਮੰਨਿਆ? ਭਾਣਾ ਮੰਨ ਕੇ ਚੱਲੇ। ਉਹਨਾਂ ਨੇ ਹਾਏ ਹੂ ਨਹੀਂ ਕੀਤੀ, ਉਹਨਾਂ ਨੇ ਪਰਮੇਸ਼ਰ ਦਾ ਭਾਣਾ ਮੰਨ ਕੇ ਚੱਲੇ, ਜਿਨ੍ਹਾਂ ਨੇ ਬੰਦਗੀ ਕੀਤੀ, ਜਿਨ੍ਹਾਂ ਨੇ ਸਿਮਰਨ ਕੀਤਾ। ਗੁਰੂ ਪਿਆਰਿਓ, ਗੁਰੂ ਕਸਵੱਟੀਆਂ ਲਾ ਲਾ ਵੇਖਦਾ ਵੀ ਮੇਰਾ ਸਿੱਖ ਕੱਚਾ ਹੈ ਕਿ ਪੱਕਾ, ਆਖੋ ਸਤਿਨਾਮ। ਗੁਰੂ ਕਸਵੱਟੀਆਂ ਲਾਉਂਦਾ ਹੈ, ਗੁਰੂ ਆਪਣੇ ਸਿੱਖਾਂ ਦੀ ਪਰਖ ਕਰਦਾ ਹੈ। ਤੇ ਸਭ ਤੋਂ ਜ਼ਿਆਦਾ ਦੁੱਖ ਆਇਆ ਤਾਂ ਸਾਧ ਸੰਗਤ ਜੀ ਬੰਦਗੀ ਕਰਨ ਵਾਲੇ ਤੇ ਆਏ ਆ। ਇਹ ਨੋਟ ਕਰੋ। ਗੁਰੂ ਨਾਨਕ ਸਾਹਿਬ ਨੂੰ ਵਿਕਣਾ ਪੈ ਗਿਆ ਜੀ, ਵਿਕੇ, ਸੱਚ ਦੀ ਖਾਤਰ ਵਿਕਣਾ ਪੈ ਗਿਆ, ਵਿਕ ਗਏ। ਅੱਜ ਕੱਲ੍ਹ ਦੇ ਕਿਹੜੇ ਤਰੀਕੇ ਨਾਲ ਵਿਕ ਜਾਂਦੇ ਆ? ਮਾਇਆ ਦੇ ਪ੍ਰਭਾਵ ਥੱਲੇ ਆ ਕੇ ਫਿਰ ਵਡਿਆਈ ਕਰੀ ਜਾਂਦੇ ਆ, ਵਿਕਦੇ ਨੇ। ਅੱਜ ਦੇ ਹੋਰ ਤਰੀਕੇ ਨਾਲ ਵਿਕ ਜਾਂਦੇ ਆ, ਵਿਕ ਜਾਂਦੇ ਨੇ ਭਾਈ। ਪੈਸਾ, ਮਾਇਆ ਬਹੁਤ ਕੁਝ ਕਰਾ ਦਿੰਦੀ ਹੈ। ਪੈਸਾ ਸਿੱਟੀ ਜਾਓ। ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਵੀ ਕਈ ਐਸੇ ਪੁਰਸ਼ ਵੇਖੇ ਨੇ ਗੁਰੂ ਪਿਆਰਿਓ, ਦੁਨਿਆਵੀ ਲੋਕਾਂ ਦੀ ਵਡਿਆਈ ਕਰੀ ਜਾਣਗੇ, ਦੁਨਿਆਵੀ ਲੋਕਾਂ ਦੀ। ਐਸਾ ਹੈ ਕੋਈ ਗੁਰੂ ਕਾ ਪਿਆਰਾ, ਜੇ ਕੋਈ ਗੁਰੂ ਦੀ ਸੱਚੀ ਗੱਲ ਕਰੇ, ਗੁਰੂ ਦੀ ਵਡਿਆਈ ਕਰੇ, ਉਹ ਨਹੀਂ ਸਾਨੂੰ ਚੰਗਾ ਲੱਗਦਾ। ਸਾਨੂੰ ਉਹ ਚੰਗਾ ਲੱਗਦਾ ਹੈ ਜਿਹੜਾ ਸਾਡੀ ਚਾਪਲੂਸੀ ਕਰੇ, ਜਿਹੜਾ ਸਾਡੇ ਹੁਕਮ ਦੇ ਵਿੱਚ ਚੱਲੇ, ਜਿਹੜਾ ਬਸ ਸਾਡੀ ਗੱਲ ਕਰੇ, ਜਿਹੜੀ ਵੀ ਹਾਂ ਇਹ ਇੱਦਾਂ, ਇਹ ਉੱਦਾਂ, ਇਹ ਉੱਦਾਂ। ਅੱਜ ਵੀ ਬੜੇ ਵਿਕਦੇ ਨੇ। ਗੁਰੂ ਦੀ ਗੱਲ ਕੋਈ, ਗੁਰੂ ਦੇ ਵਚਨ ਕੋਈ, ਪਰ ਗੁਰੂ ਨਾਨਕ ਜੀ ਸੱਚ ਬੋਲਣ, ਸੱਚ ਬੋਲੇ ਗੁਰੂ ਸਾਹਿਬ ਜੀ, ਸੱਚ ਬੋਲੇ ਤਾਂ ਉਹਨਾਂ ਨੂੰ ਵਿਕਣਾ ਪੈ ਗਿਆ। ਉਹਨਾਂ ਨੂੰ ਸਾਧ ਸੰਗਤ ਜੀ ਚੱਕੀਆਂ ਪੀਸਣੀਆਂ ਪੈ ਗਈਆਂ।
ਤੇ ਧੰਨ ਤੀਜੇ ਪਾਤਸ਼ਾਹ ਮਹਾਰਾਜ ਜੀ ਜੇ ਸੱਚ ਬੋਲੇ, ਸੱਚ ਦਾ ਪ੍ਰਚਾਰ ਕੀਤਾ, ਤਾਂ ਭਾਈ ਤਾਤੂ ਤੇ ਦਾਸੂ ਵਰਗੇ ਕਹਿੰਦੇ, ਅਸੀਂ ਗੁਰੂ ਅੰਗਦ ਦੇ ਪੁੱਤਰ ਆਂ ਤੇ ਸਾਡੀ ਵਡਿਆਈ ਕਿਉਂ ਨਹੀਂ ਕਰਦਾ? ਦੇਖਿਆ ਸੀ ਨਾ, ਸੁਣਿਆ ਇਤਿਹਾਸ, ਆ ਕੇ ਲੱਤ ਮਾਰੀ ਸੀ ਨਾ, ਸਤਿਗੁਰਾਂ ਦੇ ਸਤਿਕਾਰ ਨਹੀਂ ਕੀਤਾ। ਮਹਾਰਾਜ ਦੀ ਨਿਮਰਤਾ ਵੇਖ ਲਓ, ਪੈਰ ਫੜ ਕੇ ਘੁੱਟਣ ਲੱਗੇ, ਕਹਿੰਦੇ ਭਾਈ ਸਾਡਾ ਤਾਂ ਬੁੱਢਾ ਠੇਰਾ ਹੋ ਗਿਆ, ਸਰੀਰ ਹੱਡ ਕਰੜੇ ਨੇ, ਤੇ ਤੁਹਾਡੇ ਕਿਤੇ ਸੋਹਲ ਪੈਰ ਨੂੰ ਸੱਟ ਤਾਂ ਨਹੀਂ ਲੱਗੀ? ਆਖੋ ਸਤਿਨਾਮ। ਫਿਰ ਅੱਗੇ ਇਤਿਹਾਸ ਪੜ੍ਹਦੇ ਹਾਂ ਸਾਧ ਸੰਗਤ। ਪੰਜਵੇਂ ਪਾਤਸ਼ਾਹ ਜੀ ਜੇ ਸੱਚ ਦਾ ਬੋਲਬਾਲਾ ਸੀ, ਤੱਤੀ ਤਵੀ ਤੇ ਬਹਿ ਗਏ, ਗਰਮ ਰੇਤ ਦੇ ਕੜਛੇ ਸੀਸ ਚ ਪਵਾ ਲਏ, ਦੇਗੇ ਦੇ ਵਿੱਚ ਵੀ ਸਤਿਗੁਰਾਂ ਨੂੰ ਬਾਲਣਾ ਕੀਤਾ ਤੇ ਫਿਰ ਸਤਲੁਜ ਦਰਿਆ ਦੇ ਵਿੱਚ ਵੀ ਰੋੜ੍ਹ ਦਿੱਤਾ। ਤੇ ਸਾਧ ਸੰਗਤ ਜੀ ਕਹਿੰਦੇ ਓਨੀ ਮੱਚੇ ਦੇ ਨਾਲ ਤਕਲੀਫ ਨਹੀਂ ਹੁੰਦੀ ਜਿੰਨਾ ਸਾਧ ਸੰਗਤ ਜੀ ਮੱਚੇ ਤੋਂ ਉੱਤੇ ਜੇ ਠੰਡਾ ਪਾਣੀ ਪਾ ਦਈਏ, ਸੈਂਕੜਿਆਂ ਦੁੱਗਣਾ ਚੌਗਣਾ ਸਾਧ ਸੰਗਤ ਜੀ ਦਰਦ ਵੱਧ ਜਾਂਦਾ, ਤਕਲੀਫ ਵੱਧ ਜਾਂਦੀ। ਜੇ ਸੱਚ ਸੀ ਉਹਨਾਂ ਦੇ ਪੱਲੇ ਤਾਂ ਬੈਠ ਗਏ ਫਿਰ ਤੱਤੀ ਤਵੀ ਤੇ। ਧੰਨ ਨੌਵੇਂ ਪਾਤਸ਼ਾਹ ਜੀ ਦੇ ਕੋਲ ਸੱਚ ਸੀ ਤਾਂ ਸੀਸ ਲੁਹਾਤਾ ਚਾਂਦਨੀ ਚੌਂਕ 'ਚ। ਜੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਆਪਣੇ ਸੱਚ ਤੇ ਕਾਇਮ ਸੀ, ਰਾਜਿਆਂ ਦੀ ਬੋਲੀ ਨਹੀਂ ਬੋਲੀ, ਸਰਕਾਰਾਂ ਦੀ ਬੋਲੀ ਨਹੀਂ ਬੋਲੀ ਉਹਨਾਂ ਨੇ। ਕਹਿੰਦੇ ਅਨੰਦਪੁਰ ਦਾ ਕਿਲ੍ਹਾ ਛੱਡਣਾ ਮਨਜ਼ੂਰ ਹੈ, ਆਪਣੇ ਪੁੱਤਰ ਸ਼ਹੀਦ ਕਰਾਉਣੇ ਮਨਜ਼ੂਰ ਹੈ, ਪਰ ਕਿਸੇ ਦੀ ਗੁਲਾਮੀ ਨਹੀਂ ਸਹਿਣੀ ਗੁਰੂ ਪਿਆਰੇ। ਬੋਲਬਾਲਾ ਸਤਿਗੁਰਾਂ ਨੇ ਕੀਤਾ। ਅੱਗੇ ਆ ਜਾਓ, ਅੱਜ ਤੋਂ ਸਾਧ ਸੰਗਤ ਜੀ 35-40 ਸਾਲ ਪਹਿਲਾਂ ਦਾ ਇਤਿਹਾਸ ਪੜ੍ਹ ਲਓ। ਸੱਚ ਦੀ ਖਾਤਰ ਕਿੰਨੇ ਸਿੱਖਾਂ ਨੇ ਕੁਰਬਾਨੀਆਂ ਕੀਤੀਆਂ, ਕਿੰਨੇ ਚਰਖੜੀਆਂ ਤੇ ਚੜ੍ਹ ਗਏ, ਕਿੰਨੇ ਦੇਗਾਂ ਵਿੱਚ ਖੜ੍ਹ ਗਏ, ਕਿੰਨੇ ਚਰਖੜੀਆਂ ਤੇ ਚੜ੍ਹ ਗਏ ਤੇ ਸੀਸ ਲੁਹਾਤੇ ਭਾਈ ਤਾਰੂ ਸਿੰਘ ਵਰਗਿਆਂ ਨੇ, ਬੰਦ ਬੰਦ ਭਾਈ ਮਨੀ ਸਿੰਘ ਵਰਗਿਆਂ ਨੇ ਕਟਾ ਤੇ। ਮਾਈਆਂ ਬੀਬੀਆਂ ਨੇ ਬੱਚਿਆਂ ਦੇ ਕੇਸਾਂ ਦੀ ਖਾਤਰ, ਅਣਖ ਦੀ ਖਾਤਰ, ਸਿੱਖੀ ਦੀ ਖਾਤਰ ਟੋਟੇ ਕਰਵਾਉਣੇ ਮਨਜ਼ੂਰ ਕਰ ਲਏ, ਪਰ ਕਹਿੰਦੇ ਅਸੀਂ ਆਪਣੇ ਬੱਚਿਆਂ ਦੇ ਕੇਸ ਨਹੀਂ ਕਤਲ ਕਰ ਸਕਦੇ, ਅਸੀਂ ਇਹ ਧਰਮ ਨਹੀਂ ਅਸੀਂ ਕਬੂਲ ਕਰ ਸਕਦੇ, ਤੁਹਾਡੀ ਦੀਨਤਾ ਨਹੀਂ ਕਬੂਲ ਕਰ, ਮਰਨਾ ਮਨਜ਼ੂਰ ਹੈ। ਕਰਕੇ ਦਿਖਾਇਆ ਉਹਨਾਂ ਨੇ। ਪਰ ਅੱਜ ਕੱਲ੍ਹ ਸਾਡੇ ਵਰਗੇ ਵਿਕ ਜਾਂਦੇ ਆ ਭਾਈ। ਇੱਕ ਆਹ ਪਰਸੋਂ ਚੌਥੇ ਦੀ ਇੱਕ ਵੀਡੀਓ ਵਾਇਰਲ, ਇੱਕ ਗੁਰਸਿੱਖਾਂ ਦਾ ਲੜਕਾ ਹੈ, ਨੌਜਵਾਨ, ਉਹ ਬੂਟਾਂ ਦੀ ਖਾਤਰ ਆਪਣੇ ਸਿਰ ਦੇ ਉੱਤੇ ਵਾਈਨ ਪਵਾ ਰਿਹਾ ਸੀ। ਦੇਖੋ ਕਿ ਕਿੱਦਾਂ ਦੇ ਆਪਣੇ ਬਾਣੇ ਦੇ, ਆਪਣੇ ਕਕਾਰਾਂ ਦੀ ਬੇਅਦਬੀ ਕਰਾ ਰਹੇ ਲਾਲਚ ਦੀ ਖਾਤਰ। ਇੱਦਾਂ ਦੇ ਨੇ।
ਅਸੀਂ ਕੀ ਕਰ ਲਾਂਗੇ? ਅਸੀਂ ਝੂਠੇ ਪਦਾਰਥਾਂ ਦੀ ਖਾਤਰ, ਧਨ ਦੌਲਤ ਦੀ ਖਾਤਰ ਅਸੀਂ ਇਦਾਂ ਕਰਦੇ ਹਾਂ, ਸੱਚ ਨੂੰ ਛੱਡ ਕੇ ਝੂਠ ਵਾਲੇ ਪਾਸੇ ਲੱਗਦੇ ਜਾ ਰਹੇ ਹਾਂ। ਪਰ ਮਾਲਕ ਜੀ ਕਹਿੰਦੇ ਨਹੀਂ, ਕਹਿੰਦੇ ਆਸ ਅਨਿੱਤ ਤਿਆਗੋ ਤੁਰੰਗ, ਕਰ ਛੱਡ ਦਿਓ, ਕਹਿੰਦੇ ਝੂਠ ਨੂੰ ਛੱਡ ਦਿਓ। ਤੇ ਹੁਣ ਸਾਧ ਸੰਗਤ ਜੀ ਦੌਰ ਚੱਲ ਗਿਆ, ਲੋਕਾਂ ਦੇ ਜ਼ਮੀਰ ਵੀ ਖਰੀਦੇ ਜਾ ਰਹੇ ਆ। ਦੇਖ ਲਓ ਤੁਸੀਂ, ਲੋਕਾਂ ਅੱਜ ਕੱਲ੍ਹ ਦੇ ਸਾਧ ਸੰਗਤ ਜੀ ਖਰੀਦਣਾ ਬੜਾ ਸੌਖਾ ਹੈ, ਬੜੇ ਲੋਕ ਖਰੀਦੇ ਜਾਂਦੇ ਨੇ, ਕੋਈ ਪਊਏ ਤੇ, ਕੋਈ ਅਧੀਏ ਤੇ, ਕੋਈ ਬੋਤਲ ਤੇ, ਕੋਈ 1000 ਦੇ, ਕੋਈ 2000 ਦੇ। ਹੁਣ ਵੀ ਵੇਖੋ ਜ਼ਮੀਰ ਵਿਕਦੇ, ਇੱਦਾਂ ਹੀ ਹੈ ਨਾ। ਝੂਠੇ ਪਦਾਰਥਾਂ ਦੀ ਖਾਤਰ, ਇੱਕ ਬੋਤਲ ਦੀ ਖਾਤਰ, ਇਹ ਝੂਠੇ ਪਦਾਰਥਾਂ ਦੀ ਖਾਤਰ ਅੱਜ ਵੀ ਬੜੇ ਨੇ ਜਿਹੜੇ ਵਿਕਦੇ ਨੇ ਭਾਈ, ਬੜੇ ਨੇ। ਮਹਾਰਾਜ ਕਹਿੰਦੇ ਛੱਡੋ, ਕਹਿੰਦੇ ਆਸ ਅਨਿੱਤ ਤਿਆਗੋ ਤੁਰੰਗ, ਛੱਡੋ ਕਹਿੰਦੇ ਇਹੋ ਜਿਹੇ ਝੂਠੇ ਪਦਾਰਥਾਂ ਨੂੰ। ਕੀ ਮੰਗਣਾ ਹੈ? ਸੰਤ ਜਨਾਂ ਕੀ ਧੂਰ ਮਨ ਮੰਗ, ਮਨ ਦੇ ਉਤਸ਼ਾਹ ਨਾਲ। ਸਾਧ ਸੰਗਤ ਜੀ, ਸਾਧੂਆਂ ਦੇ ਚਰਨ ਧੂੜੀ ਮੰਗਣਾ ਕਰੋ, ਕਿਉਂਕਿ ਸੰਤਾਂ ਦੀ ਚਰਨ ਧੂੜੀ ਮੰਦੇ ਕਰਮਾਂ ਨੂੰ ਮੇਟ ਦਿੰਦੀ ਹੈ। ਤੇ ਸੰਤਾਂ ਦੇ ਚਰਨ ਧੂੜ ਕੀ ਹੈ? ਕੱਲ੍ਹ ਪਰਸੋਂ ਮੈਂ ਜ਼ਿਕਰ ਕੀਤਾ ਸੀ, ਮਾਘ ਮੱਜਣ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ, ਹਰ ਕਾ ਨਾਮ ਧਿਆਏ ਸੁਣ ਸਭਨਾ ਨੋ ਕਰ ਦਾਨ। ਉਹ ਧੂੜ ਕਿਹੜੀ ਹੈ? ਗੁਰਮੁਖ ਜਨਾਂ ਦੇ ਵਿੱਚ ਬੈਠ ਕੇ ਬੰਦਗੀ ਕਰਨੀ। ਫੇਰ ਸੁਣ ਲਓ ਧਿਆਨ ਨਾਲ, ਮਾਘ ਮੱਜਣ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ, ਕਿਵੇਂ? ਹਰ ਕਾ ਨਾਮ ਧਿਆਏ ਸੁਣ, ਹਰੀ ਦਾ ਨਾਮ ਧਿਆਉਣਾ, ਹਰੀ ਦੇ ਉਪਦੇਸ਼ ਨੂੰ ਸੁਣਨਾ। ਹਰ ਕਾ ਨਾਮ ਧਿਆਏ ਸੁਣ ਸਭਨਾ ਨੂੰ ਕਰ ਦਾਨ। ਕਹਿੰਦੇ ਦਾਨ ਕੀ ਕਰਨਾ? ਸਿਉਣਾ, ਚਾਂਦੀ, ਅੰਨ, ਧਨ ਨਹੀਂ। ਇਹ ਨਹੀਂ ਆਪਾਂ ਮੰਗਦੇ ਨਾ ਅਰਦਾਸ ਦੇ ਵਿੱਚ, ਬਖਸ਼ੋ ਜੀ ਦਾਨਾ ਸਿਰ ਦਾਨ, ਨਾਮ ਦਾਨ। ਉਹ ਨਾਮ ਦਾ ਦਾਨ ਕਰਨਾ। ਕੀ ਦਾਨ ਕਰਨਾ ਸਿੱਖ ਨੇ? ਭਾਈ ਗੁਰਦਾਸ ਜੀ ਬੜਾ ਸੋਹਣਾ ਲਿਖਦੇ ਆ, ਕਹਿੰਦੇ ਜੈਸੇ ਕੰਚਨ ਕੇ ਸਾਤ ਮੰਦਰ ਉਸਾਰ ਦੀਨੇ। ਕਹਿੰਦੇ ਸੱਤ ਸਿਉਣੇ ਦੇ ਘਰ ਬਣਾ ਕੇ ਦਾਨ ਕਰ ਦੇਣੇ।
ਹੁਣ ਸਿਉਣਾ ਕਿਹਦੇ ਕੋਲ ਹੈ? ਇੰਨਾ ਸੋਨਾ ਹੈ ਕਿ ਸਿਉਣੇ ਦਾ ਮਹਿਲ ਬਣਾ ਕੇ ਕੋਈ ਦਾਨ ਕਰ ਦੇ? ਕਿਸੇ ਵਿੱਚ ਇੰਨੀ ਪਹੁੰਚ ਨਹੀਂ, ਕਿਸੇ ਵਿੱਚ ਵੀ ਨਹੀਂ। ਪਰ ਭਾਈ ਗੁਰਦਾਸ ਜੀ ਕਹਿੰਦੇ, ਜੈਸੇ ਕੰਚਨ ਕੇ ਸਾਤ ਮੰਦਰ ਉਸਾਰ ਦੀਨੇ, ਕਹਿੰਦੇ ਜਿਵੇਂ ਸੱਤ ਮੰਦਰ, ਮੰਦਰ ਦਾ ਭਾਵ ਹੈ ਘਰ ਬਣਾ ਕੇ ਸਿਉਣੇ ਦੇ ਦਾਨ ਕਰ ਦਿੰਦੇ, ਤੇ ਉਹਦੇ ਜਿੰਨਾ ਸਿੱਖਾ ਜੇ ਫਲ ਚਾਹੁਣਾ ਹੈ, ਗੁਰਸਿੱਖ ਕੋ ਇੱਕ ਅੱਖਰ ਸਿਖਾਏ ਕੈ। ਜੇਕਰ ਗੁਰਸਿੱਖ ਨੂੰ ਗੁਰਬਾਣੀ ਦੇ ਇੱਕ ਵੀ ਅੱਖਰ ਦਾ ਗਿਆਨ ਦੇ ਦਈਏ, ਇੱਕ ਵੀ ਅੱਖਰ ਨੂੰ ਸਿਖਾ ਦਈਏ, ਗੁਰਬਾਣੀ ਦੇ ਇੱਕ ਅੱਖਰ ਸਿਖਾਏ ਦਾ ਫਲ ਕਹਿੰਦੇ ਸੱਤ ਸਿਉਣੇ ਦੇ ਬਣਾ ਕੇ ਘਰ ਦਾਨ ਕਰਨ ਦੇਣ ਦੇ ਬਰੋਬਰ ਹੈ। ਆਖੋ ਸਤਨਾਮ। ਹੈ ਐਸੀ ਕਿਰਪਾ, ਹੈ ਐਸੀ ਵੱਡੀ ਕਿਤੇ ਬਖਸ਼ਿਸ਼? ਇਹਨੂੰ ਕਹਿੰਦੇ ਆ। ਮਾਧਵ ਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ, ਹਰ ਕਾ ਨਾਮ ਧਿਆਏ ਸੁਣ। ਕਹਿੰਦੇ ਜਿੰਨਾ ਤੂੰ ਭਾਈ ਬੰਦਗੀ ਕੀਤੀ ਹੈ, ਬਾਣੀ ਪੜ੍ਹੀ ਹੈ, ਬਾਣੀ ਪੜ੍ਹ ਕੇ ਜਿੰਨੀ ਤੈਨੂੰ ਸਮਝ ਆਈ ਹੈ ਨਾ, ਕੱਲਾ ਆਪਣੇ ਖਾਤਰ ਨਾ ਰੱਖੀਂ, ਕਹਿੰਦੇ ਦੂਜਿਆਂ ਦਾ ਵੀ ਇਹ ਗੁਰਬਾਣੀ ਦਾ ਪ੍ਰਚਾਰ ਕਰਕੇ ਭਲਾ ਕਰੀਂ। ਆਖੋ ਸਤਨਾਮ। ਆ ਗਈ ਸਮਝ? ਵੀ ਜਿੰਨਾ ਹੁਣ ਆਪਾਂ ਸੁਖਮਨੀ ਸਾਹਿਬ ਦੇ ਪਵਿੱਤਰ ਗੁਰਬਾਣੀ ਦੇ ਵਚਨਾਂ ਦੀ ਵਿਚਾਰ ਕਰਦੇ ਹਾਂ, ਜੇ ਮਾੜਾ ਮੋਟਾ ਵੀ ਕੁਝ ਪੱਲੇ ਪੈਂਦਾ ਹੈ, ਚਾਰ ਜਣਿਆਂ ਦੇ ਅੱਗੇ ਗੱਲ ਸ਼ੇਅਰ ਕਰਿਆ ਕਰੋ, ਦੱਸਿਆ ਕਰੋ ਅਗਲਿਆਂ ਨੂੰ ਵੀ ਆ ਜਾ ਭਾਈ, ਇੱਥੇ ਤਾਂ ਚਬੂਤਰੇ ਤੇ ਤਾਂ ਬੈਠੇ ਹੀ ਰਹਿਣਾ ਹੈ, ਸਾਰਾ ਸਾਰਾ ਦਿਨ, ਤੜਕੇ ਕੱਢ ਲਿਆ ਕਰ ਟਾਈਮ। ਉਹ ਕੰਮ ਧੰਦੇ ਇੱਥੇ ਹੀ ਰਹਿ ਜਾਣੇ ਆ, ਬੰਦੇ ਨੇ ਮੁੱਕ ਜਾਣਾ, ਕੰਮ ਨਹੀਂ ਮੁੱਕਦੇ। ਦੇਖਿਆ ਹੀ ਹੈ, ਅਸੀਂ ਬਚਪਨ ਆਪਣੇ ਮਾਂ ਪਿਓ ਦੀ ਗੋਦ 'ਚ ਗੁਜ਼ਾਰਿਆ, ਉਹੀ ਸਾਡਾ ਮਾਂ ਪਿਓ ਕਿੱਤਾ ਕਰੀ ਜਾਂਦੇ ਸੀ, ਉਹੀ ਅਸੀਂ ਕਰ ਰਹੇ ਹਾਂ, ਕਰਦੇ ਹਾਂ। ਸਾਡੀ ਦਾਦੀ ਨੇ ਪੋਤੇ ਪੋਤੀਆਂ ਸਾਂਭ ਲਏ ਤੇ ਸਾਡੇ ਵੀ ਮਾਤਾਵਾਂ ਦਾ ਉਹੀ ਹੈ। ਖੇਤੀ ਪੱਤੀ ਉਹ ਵੀ ਕਰਦੇ ਸੀ, ਆਪਾਂ ਵੀ ਕਰਦੇ ਹਾਂ। ਕੰਮ ਨਹੀਂ ਮੁੱਕਦੇ ਬੰਦੇ ਦੇ, ਬੰਦਾ ਮੁੱਕ ਸਕਦਾ, ਕੰਮ ਨਹੀਂ ਮੁੱਕਦੇ। ਇਸੇ ਕਰਕੇ ਜੇ ਇਹ ਜ਼ਿੰਦਗੀ ਹੈ, ਜ਼ਿੰਦਗੀ ਦੇ ਪਤਾ ਨਹੀਂ ਸਵਾਸ ਕਿੰਨੇ ਕੁ ਪਰਮੇਸ਼ਰ ਨੇ ਦਿੱਤੇ ਹੈ, ਕੋਈ ਪਤਾ ਨਹੀਂ। ਹਮ ਆਦਮੀਆਂ ਇੱਕਦਮ ਹੀ ਮੋਹਲਤ ਮੌਤ ਨਾ ਜਾਣਾ, ਪਤਾ ਨਹੀਂ ਇਹ ਦਮ ਦੂਜਾ ਆਵੇ ਕਿ ਨਾ ਆਵੇ। ਇਸ ਕਰਕੇ ਇਸ ਸਵਾਸਾਂ ਨੂੰ ਸਫਲਾ ਕਰਨਾ ਹੈ ਤਾਂ ਅਕਾਲ ਪੁਰਖ ਵਾਹਿਗੁਰੂ ਦੀ ਬੰਦਗੀ ਕਰੀਏ ਭਾਈ, ਜਪਣਾ ਹੈ। ਮਹਾਰਾਜ ਕਹਿੰਦੇ, ਸੰਤ ਜਨਾਂ ਕੀ ਧੂਰ ਮਨ ਮੰਗ। ਸੰਤ ਜਨਾਂ ਦੀ ਧੂੜ ਕੀ ਹੈ? ਆਪ ਜਪੋ, ਅਵਰੈ ਨਾਮ ਜਪਾਵੋ। ਆਪ ਤਾਂ ਜਪੇ ਤੇ ਕਿਸੇ ਹੋਰ ਨੂੰ ਵੀ ਜਪਾ ਲਏ। ਆਖੋ ਸਤਨਾਮ। ਤੇ ਸਾਧ ਸੰਗਤ ਜੀ, ਜੇ ਚਰਨਾਂ ਦੀ ਧੂੜੀ ਦੀ ਗੱਲ ਕਰੀਏ ਤਾਂ ਸਾਧ ਸੰਗਤ ਜੀ ਜ਼ਿਕਰ ਆਉਂਦਾ ਹੈ, ਕਹਿੰਦੇ ਇੱਕ ਸੁਦਾਗਰ ਲਾਹੌਰ ਦੇ ਰਹਿਣ ਵਾਲਾ ਸੀ, ਉਸ ਦੀ ਇਸਤਰੀ ਸੀ ਨਾ ਘਰ ਵਾਲੀ, ਕਹਿੰਦੇ ਬੜੀ ਖੂਬਸੂਰਤ ਸੀ।
ਤੇ ਉਹ ਸੁਦਾਗਰ ਰੋਜ਼ ਹੀ ਆਪਣੀ ਇਸਤਰੀ ਨੂੰ ਨਾਲ ਲੈ ਕੇ ਇੱਕ ਮਹਾਤਮਾ ਦੇ ਪਾਸ ਸਤ ਸੰਗਤ ਕਰਨ ਜਾਂਦਾ ਸੀ। ਹੁਣ ਵੀ ਬਹੁਤ ਨੇ ਐਸੇ ਗੁਰਸਿੱਖ ਭਾਵਨਾ ਵਾਲੇ ਵੀ ਦੋਵੇਂ ਜੀ ਮੱਥਾ ਟੇਕਣ ਬੜੇ ਨੇ ਸੰਗਤ ਦੇ ਵਿੱਚ, ਤੁਹਾਡੇ ਵਿੱਚ ਵੀ ਹੋਣਗੇ ਭਾਈ, ਵੀ ਚਲੋ ਗੁਰਦੁਆਰਾ ਸਾਹਿਬ ਜਾਈਏ। ਉਹ ਵੀ ਸੁਦਾਗਰ ਸੀ, ਸਤ ਸੰਗਤ ਕਰਨ ਵਾਲਾ ਸੀ। ਤੇ ਸਾਧ ਸੰਗਤ ਜੀ, ਉਹ ਵੀ ਆਪਦੇ ਘਰ ਵਾਲੀ ਨੂੰ ਵੀ ਚੱਲ ਭਗਵਾਨ ਨੇ ਆਪਣਾ ਜੀਵਨੀ ਸਫਲਾ ਕਰ ਲਈਏ, ਸਾਧੂ ਸੰਤਾਂ ਦੇ ਦਰਸ਼ਨ ਕਰੇ। ਪਹਿਲਾਂ ਸਾਧ ਸੰਗਤ ਜੀ, ਸਾਧੂ ਸੰਤੀ ਗੁਰਮੁਖ ਪਿਆਰਿਓ, ਰੱਬ ਦੇ ਪਿਆਰੇ ਸੰਗਤ ਨੂੰ ਪਰਮੇਸ਼ਰ ਦੇ ਨਾਮ ਦੇ ਨਾਲ ਜੋੜਿਆ ਕਰਦੇ ਸੀ। ਸਰੋ ਵਿਚਾਰ ਕਹਿੰਦੇ ਉਹ ਸੁਦਾਗਰ ਕਹਿੰਦੇ ਆਪਣੇ ਘਰ ਵਾਲੀ ਨੂੰ ਮਹਾਤਮਾ ਦੇ ਕੋਲ ਸਤ ਸੰਗਤ ਦੇ ਵਿੱਚ ਲੈ ਕੇ ਜਾਂਦਾ ਤੇ ਜਾਂਦਿਆਂ ਜਾਂਦਿਆਂ ਹੁਣ ਸਾਧੂ ਦੇ ਉਹ ਸ਼ਿਸ਼ ਬਣ ਗਏ, ਸ਼ਿਸ਼ ਦਾ ਭਾਵ ਸੇਵਕ ਬਣ ਗਏ। ਤੇ ਮਹਾਤਮਾ ਲਾਹੌਰ ਦੇ ਕਿਲੇ ਪਾਸ ਰਹਿੰਦੇ ਸਨ। ਜਿਸ ਵੇਲੇ ਸੁਦਾਗਰ ਵਪਾਰ ਕਰਨ ਵਾਸਤੇ ਬਾਹਰ ਗਿਆ ਤਾਂ ਪਿੱਛੋਂ ਇੱਕ ਦਿਨ ਸੁਦਾਗਰ ਦੀ ਘਰ ਵਾਲੀ ਸਾਧ ਸੰਗਤ ਜੀ ਸਿਰ ਨਹਾ ਕੇ ਕੋਠੇ ਤੇ ਚੜ੍ਹ ਕੇ ਕਹਿੰਦੇ ਕੇਸ ਸੁਕਾ ਰਹੀ ਸੀ। ਉਸ ਨੂੰ ਦੇਖਦਿਆਂ ਸਾਰ ਸਾਧ ਸੰਗਤ ਜੀ ਬਾਦਸ਼ਾਹ ਦਾ ਕਹਿੰਦੇ ਮਨ ਹੈ ਕਹਿੰਦੇ ਉਪਕਾਰੀ ਤੇ ਗੁਰੂ ਸਵਾਰਿਓ। ਤੇ ਜਦੋਂ ਬਾਦਸ਼ਾਹ ਦੇ ਮਨ ਦੇ ਵਿੱਚ ਵਿਕਾਰ ਪੈਦਾ ਹੋਇਆ ਤੇ ਵਜ਼ੀਰਾਂ ਨੂੰ ਕਿਹਾ ਕਿ ਕਹਿੰਦੇ ਭਾਈ ਉਹ ਜਿਹੜੀ ਇਸਤਰੀ ਉਹਨੂੰ ਜਬਰਨ ਚੁੱਕ ਕੇ ਲੈ ਕੇ ਆਓ। ਤਾਂ ਸਾਧ ਸੰਗਤ ਜੀ ਵਜ਼ੀਰਾਂ ਨੇ ਕਿਹਾ ਬਾਦਸ਼ਾਹ ਇਸ ਤਰ੍ਹਾਂ ਨਾ ਬੁਲਾਓ। ਅੱਜ ਵੀ ਬੜੇ ਲੋਕ ਨੇ ਭਾਈ, ਮਾਫ ਕਰਨਾ, ਮੋਬਾਈਲ ਦੀ ਕੋਈ ਮਰਜ਼ੀ ਐਡ ਖੋਲ੍ਹ ਲਓ, ਫੇਸਬੁੱਕ ਤੇ ਸਟੋਰੀ ਵੇਖ ਲਓ, ਉਹੇ ਜਿਹੇ ਅੱਜ ਕੱਲ੍ਹ ਦੇ ਵੀ ਬੜੇ ਨੇ। ਆ ਜੀ ਤੁਸੀਂ ਆਹ ਵਾਸ਼ ਕਰਾਉਣਾ ਕਰ ਲਓ, ਆਹ ਕਰਾ ਲਓ, ਬੜੇ ਇੱਦਾਂ ਦੀ ਅੱਜ ਵੀ ਐਡਾਂ ਹੁੰਦੀਆਂ। ਅੱਡਿਆਂ 'ਤੇ ਬੱਸਾਂ ਦੇ ਨਿੱਕੇ ਨਿੱਕੇ ਪੋਸਟਰ ਬਣਾ ਕੇ ਲਾਏ ਹੁੰਦੇ ਆ। ਤੇ ਉਹ ਵਜ਼ੀਰ ਕਹਿੰਦੇ ਤੂੰ ਐਂ ਜਬਰਨ ਥੋੜ੍ਹਾ ਕਰਨਾ, ਕਹਿੰਦੇ ਕੋਈ ਜੰਤਰ ਮੰਤਰ ਤੰਤਰ ਵਿੱਦਿਆ ਦਾ ਸਹਾਰਾ ਲੈ ਲਾ। ਤੇ ਸਾਧ ਸੰਗਤ ਜੀ ਉਹ ਬਾਦਸ਼ਾਹ ਨੇ ਨਾ ਕਹਿੰਦੇ ਕਾਜ਼ੀਆਂ ਨੂੰ ਬੁਲਾ ਕੇ ਕਿਹਾ ਮੈਨੂੰ ਕਹਿੰਦੇ ਅਜਿਹੇ ਕੋਈ ਤੰਤਰ ਮੰਤਰ ਲਿਖ ਕੇ ਦਿਓ ਜਿਨ੍ਹਾਂ ਦੀ ਸ਼ਕਤੀ ਨਾਲ ਕਹਿੰਦੇ ਉਹ ਇਸਤਰੀ ਵਸ ਵਿੱਚ ਆ ਜੇ। ਤੇ ਸਾਧ ਸੰਗਤ ਜੀ ਇਹ ਗੱਲ ਸੁਣ ਕੇ ਕਾਜ਼ੀਆਂ ਨੇ ਚਾਰ ਜੰਤਰ ਲਿਖ ਕੇ ਦਿੱਤੇ, ਕਿਹਾ ਇੱਕ ਇੱਕ ਪਹਿਰ ਵਿੱਚ ਇੱਕ ਇੱਕ ਜੰਤਰ ਨੂੰ ਮੰਜੇ ਦੇ ਇੱਕ ਇੱਕ ਪਾਵੇ ਹੇਠ ਰੱਖ ਦਿਓ। ਤੇ ਸਾਧ ਸੰਗਤ ਜੀ ਗੱਲ ਸੁਣਨ ਵਾਲੀ ਸੁਣਿਓ, ਸਾਡੇ ਵਿੱਚ ਵੀ ਇਹੋ ਜਿਹੇ ਬੜੇ ਸਿੱਖ ਹੋਣਗੇ ਜਿਹੜੇ ਅੱਜ ਵੀ ਸਾਧ ਸੰਗਤ ਜੀ ਜੋਤਸ਼ੀਆਂ ਦਾ, ਜੰਤਰੀਆਂ ਮੰਤਰੀਆਂ ਦੇਖਣ ਵਾਲਿਆਂ ਦਾ ਅੱਜ ਵੀ ਇਸ਼ਾਰਾ ਤੱਕਦੇ ਹੋ। ਗੱਲ ਸੁਣਨ ਵਾਲੀ ਹੈ, ਵਿੱਚੋਂ ਨਿਚੋੜ ਵੇਖਿਓ ਕੀ ਨਿਕਲਦਾ।
ਕਹਿੰਦੇ ਉਹਨਾਂ ਕਾਜ਼ੀਆਂ ਨੇ ਦੇ ਦਿੱਤੇ ਭਾਈ। ਤੇ ਚੌਥੇ ਪਹਿਰ ਵਿੱਚ ਉਹ ਕਹਿੰਦੇ ਵੀ ਆਪਣੇ ਆਪ ਆ ਜਾਣਾ। ਬਾਦਸ਼ਾਹ ਨੇ ਉਸ ਤਰ੍ਹਾਂ ਕੀਤਾ ਤੇ ਸਾਧ ਸੰਗਤ ਜੀ, ਸੁਦਾਗਰ ਦੀ ਇਸਤਰੀ ਨੂੰ ਸੁਨੇਹਾ ਵੀ ਭੇਜ ਦਿੱਤਾ ਕਿ ਜੇ ਤੂੰ ਅੱਜ ਨਾ ਆਈ ਤਾਂ ਤੇਰਾ ਕਤਲ ਕਰ ਦੇਣਾ, ਤੈਨੂੰ ਮਾਰ ਦੇਣਾ। ਸਾਧ ਸੰਗਤ ਜੀ, ਧਨ ਮਾਲ ਤੇਰਾ ਜ਼ਬਤ ਕਰ ਲੈਣਾ, ਤੈਨੂੰ ਰਾਜ ਮੰਦਰਾਂ ਵਿੱਚ ਲਿਆਂਦਾ ਜਾਵੇਗਾ। ਇੱਕ ਪਹਿਰ ਪਿੱਛੋਂ ਇੱਕ ਜੰਤਰ ਮੰਜੇ ਦੇ ਪਾਵੇ ਹੇਠ ਰੱਖਣਾ ਸ਼ੁਰੂ ਕਰ ਦਿੱਤਾ। ਜਿਸ ਵੇਲੇ ਦੂਤ ਨੇ ਆ ਕੇ ਸੁਨੇਹਾ ਦਿੱਤਾ ਕਿ ਸੁਦਾਗਰ ਦੀ ਇਸਤਰੀ ਨੇ ਕਿਹਾ ਕਿ ਮੈਂ ਪਤੀਵਰਤਾ ਧਰਮ ਵਾਲੀ ਹਾਂ ਤੇ ਹਿੰਦੂ ਦੀ ਇਸਤਰੀ ਹਾਂ, ਬਾਦਸ਼ਾਹ ਮੁਸਲਮਾਨ ਹੈ, ਉਹਦੇ ਮਹਿਲਾਂ ਵਿੱਚ ਜਾਣ ਨੂੰ ਬਿਲਕੁਲ ਤਿਆਰ ਨਹੀਂ ਹਾਂ, ਮਰ ਜਾਣਾ ਹੈ ਪਰ ਮਹਿਲਾਂ ਵਿੱਚ ਨਹੀਂ ਜਾਣਾ। ਬਾਦਸ਼ਾਹ ਨੇ ਦੋ ਤਿੰਨ ਵਾਰ ਆਦਮੀ ਭੇਜੇ, ਇਹਨੇ ਜਰਾ ਪਰਵਾਹ ਨਹੀਂ ਕੀਤੀ, ਪਰ ਜੰਤਰਾਂ ਮੰਤਰਾਂ ਦਾ ਪ੍ਰਭਾਵ ਸਾਧ ਸੰਗਤ ਜੀ ਕਹਿੰਦਾ ਸੀ ਵੀ ਹੋਣਾ, ਪਰ ਉਹ ਰੱਬ ਦੀ ਭਗਤ ਨਹੀਂ। ਗੁਰੂ ਕੇ ਪਿਆਰਿਓ, ਜਿਹੜੇ ਬੰਦਗੀ ਕਰਦੇ ਨਾ, ਨਾਮ ਜਪਦੇ ਆ, ਉਹਨਾਂ ਦੇ ਜੰਤਰ ਮੰਤਰਾਂ ਦਾ ਕੋਈ ਅਸਰ ਨਹੀਂ ਹੁੰਦਾ। ਸਾਧ ਸੰਗਤ, ਉਹ ਸਾਧੂਆਂ ਦੇ ਸੰਗਤ ਦੇ ਕਰੇ ਨਾਲ ਬੰਦਗੀ ਕਰਦੀ ਸੀ। ਆਪ ਜਪੈ ਅਵਰੈ ਨਾਮ ਜਪਾਵੋ। ਜੇ ਉਹ ਸੁਦਾਗਰ ਆਪ ਜਪਦਾ ਸੀ ਤਾਂ ਘਰ ਵਾਲੀ ਨੂੰ ਪਰਮੇਸ਼ਰ ਦੇ ਨਾਮ ਦੇ ਵਿੱਚ ਲਾਉਣਾ ਕੀਤਾ ਸੀ। ਤਾਂ ਐਸੀ ਅਕਾਲ ਪੁਰਖ ਵਾਹਿਗੁਰੂ ਦੀ ਨੇਕ ਹੋਈ ਕਿ ਉਹਨੇ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ 'ਚ ਅਰਦਾਸ ਕੀਤੀ, ਦਾਤਿਆ ਕਰਨ ਕਰਾਵਣ ਹਾਰ ਸੁਆਮੀ, ਸਗਲ ਘਟਾ ਕੇ ਅੰਤਰਜਾਮੀ, ਦਾਤਿਆ ਤੂੰ ਘਟ ਘਟ ਦੀਆਂ ਜਾਣਨ ਵਾਲਾ ਹੈ, ਮੈਂ ਆਪਣੇ ਪਤੀ ਧਰਮ ਦੇ ਵਿੱਚ ਪਰਪੱਕ ਆਂ, ਦਾਤਿਆ ਮੇਰੇ ਸੁਹਾਗ ਦੀ ਤੇ ਮੇਰੀ ਲਾਜ ਰੱਖ। ਜਦੋਂ ਇਹ ਬੇਨਤੀ ਕਰੀ ਨਾ ਸਾਧ ਸੰਗਤ, ਫਿਰ ਅਕਾਲ ਪੁਰਖ ਵਾਹਿਗੁਰੂ ਨੇ ਐਸੀ ਕਿਰਪਾ ਕਰ ਦਿੱਤੀ, ਮਿਹਰ ਕਰ ਦਿੱਤੀ ਕਿ ਰਾਜੇ ਦਾ ਮਨ, ਕਹਿੰਦੇ ਜਿਹੜਾ ਬਾਦਸ਼ਾਹ ਸੀ, ਉਹਦਾ ਬਦਲਿਆ, ਉਹਦਾ ਮਨ ਬਦਲ ਗਿਆ ਵੀ ਮਨਾ ਮੇਰਿਆ ਇਹ ਕੀ ਕਰ ਰਿਹਾ? ਉਹਦੇ ਮਨ ਦੇ ਵਿੱਚ ਵੀ ਗਿਆ ਵੀ ਇਹੋ ਜਿਹੇ ਜੰਤਰ ਮੰਤਰ ਕੀ ਕਰ ਰਿਹਾ। ਮੱਤ ਹੈ ਨਾ ਜਿਹੜੀ, ਉਹਦੀ ਖੋਟੀ ਮੱਤ ਸੀ, ਉਹਦਾ ਤਿਆਗ ਹੋ ਗਿਆ। ਸੱਚੇ ਪਾਤਸ਼ਾਹ ਮਹਾਰਾਜ, ਤਾਂਹੀਓ ਤਾਂ ਸਤਿਗੁਰੂ ਜੀ ਕਹਿੰਦੇ ਨੇ, ਤਿਨ ਕੀ ਧੂਰ ਨਾਨਕ ਦਾਸ ਬੰਸੈ, ਜਿਨ ਹਰ ਨਾਮ ਹਿਰਦੈ ਪਰੋਈ। ਜਿਨ੍ਹਾਂ ਨੇ ਹਿਰਦੇ ਵਿੱਚ ਪਰਮੇਸ਼ਰ ਦਾ ਨਾਮ ਪਰੋਇਆ ਨਾ, ਉਹਨਾਂ ਦੇ ਸਾਧ ਸੰਗਤ ਜੀ ਗੁਰੂ ਪਾਤਸ਼ਾਹ ਜੀ ਚਰਨਾਂ ਦੀ ਧੂੜ ਮੰਗਦੇ ਆ। ਤੇ ਗੁਰੂ ਸਾਹਿਬ ਜੀ ਦੀ ਕਿਰਪਾ ਸਦਕਾ ਉਹ ਸਾਧੂ ਸੰਤਾਂ ਦੇ ਕੀਤੀ ਸੰਗਤ ਦੇ ਚਰਨਾਂ ਦੀ ਧੂੜ ਦੇ ਸਦਕਾ, ਧੂੜ ਦਾ ਭਾਵ ਹੈ ਸਤ ਸੰਗਤ ਕਰੇ ਦੇ ਨਾਲ, ਨਾਮ ਬੰਦਗੀ ਜਪੇ ਦੇ ਨਾਲ, ਉਸ ਇਸਤਰੀ ਨੇ ਇੱਕ ਬਾਦਸ਼ਾਹ ਦਾ ਮਨ ਤਬਦੀਲ ਕਰ ਦਿੱਤਾ। ਤੇ ਜਿਹੜਾ ਬੰਦਗੀ ਕਰਨ ਵਾਲਾ ਹੋਵੇਗਾ, ਉਹਦਾ ਸਾਧ ਸੰਗਤ ਜੀ ਵਿਸ਼ੇਸ਼ ਪ੍ਰਭਾਵ ਪੈਂਦਾ ਹੈ। ਨਾ ਕਾਮ, ਨਾ ਕ੍ਰੋਧ, ਨਾ ਲੋਭ, ਨਾ ਮੋਹ, ਨਾ ਹੰਕਾਰ, ਉਹਦਾ ਮਨ ਸ਼ਾਂਤ ਹੁੰਦਾ ਹੈ।
ਸਾਧ ਸੰਗਤ ਜੀ, ਜਿਹੋ ਜਿਹੀ ਬੰਦਾ ਸੰਗਤ ਕਰਦਾ, ਉਹੋ ਜਿਹਾ ਪ੍ਰਭਾਵ ਪੈਂਦਾ ਹੈ। ਬਾਣੀ ਪੜ੍ਹੋਗੇ, ਬਾਣੀ ਸਿਮਰੋਗੇ, ਤੁਹਾਡਾ ਮਨ ਸ਼ਾਂਤ ਹੋ ਜਾਣਾ ਹੈ। ਬੜੇ ਹੋਣਗੇ ਜੀ, ਅਸੀਂ ਬਾਣੀ ਪੜ੍ਹਦੇ ਹਾਂ ਜੀ, ਤੋੜ ਲੱਗ ਜਾਂਦੀ ਹੈ ਜੀ, ਉਬਾਸੀਆਂ ਆਉਂਦੀਆਂ ਜੀ, ਸੁਸਤੀ ਆਉਂਦੀ ਹੈ। ਉਹ ਸੁਸਤੀ ਨਹੀਂ ਗੁਰੂ ਪਿਆਰਿਓ, ਮਨ ਟਿਕਾਅ ਵਿੱਚ ਆਉਂਦਾ ਹੈ। ਦੁਨਿਆਵੀ ਭੈੜੀਆਂ ਇੱਧਰ ਉੱਧਰ ਦੀਆਂ ਗੱਲਾਂ ਬਾਤਾਂ ਕਰ ਲਓ, ਸਾਰੀ ਸਾਰੀ ਰਾਤ ਜਾਗਦਿਆਂ ਦੀ ਲੰਘ ਜਾਣੀ ਹੈ। ਪਰ ਪਰਮੇਸ਼ਰ ਦੀ ਬੰਦਗੀ ਕਰਨ ਦਾ ਜਦੋਂ ਸਮਾਂ ਆਉਂਦਾ ਹੈ, ਮਨ ਸ਼ਾਂਤ ਹੋ ਜਾਂਦਾ ਹੈ। ਤਾਂ ਕਰਕੇ ਤਾਂ ਮਹਾਰਾਜ ਕਹਿੰਦੇ ਨੇ, ਕਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਤਾਂ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ, ਦਾਨ ਮਹਿੰਡਾ ਤਲੀ ਖਾਕ, ਜੇ ਮਿਲੈ ਤਾਂ ਮਸਤਕ ਲਾਈਐ, ਕੂੜਾ ਲਾਲਚ ਛੱਡੀਐ ਹੋਇ ਇੱਕ ਮਨ ਅਲਖ ਧਿਆਈਐ, ਫਲ ਤੇਵੋਂ ਪਾਈਐ ਜਿਵੀ ਕਾਰ ਕਮਾਈਐ। ਜਿਹੋ ਜਿਹੀ ਕਾਰ ਕਰਾਂਗੇ ਗੁਰੂ ਦੇ ਦਰ ਤੇ, ਜਿਹੋ ਜਿਹੀ ਭਾਵਨਾ ਕਰਕੇ ਅਸੀਂ ਸੇਵਾ ਕਰਾਂਗੇ, ਗੁਰੂ ਨੇ ਸਾਨੂੰ ਉਹੋ ਜਿਹੇ ਫਲ ਦੇ ਦਿੱਤੇ। ਤਾਂ ਕਰਕੇ ਮਹਾਰਾਜ ਕਹਿੰਦੇ, ਆਪ ਛੋੜ ਬੇਨਤੀ ਕਰੋ। ਕਹਿੰਦੇ ਆਪ ਆਪਣਾ ਆਪ ਛੱਡ ਕੇ, ਕਹਿੰਦੇ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ 'ਚ ਬੇਨਤੀ ਕਰੋ, ਸਾਧ ਸੰਗ ਆਗਣ ਸਾਗਰ ਤਰੋ। ਕਿਹੜੀ ਅੱਗ ਹੈ? ਤ੍ਰਿਸ਼ਨਾ ਦੀ ਅੱਗ, ਈਰਖਾ ਦੀ ਅੱਗ, ਦਵੈਸ਼ ਦੀ ਅੱਗ ਤੋਂ ਇਸ ਸਾਗਰ ਤੋਂ ਤਰ ਜਾਣਾ ਹੈ, ਉੱਤੋਂ ਦੀ ਲੰਘ ਜਾਣਾ ਹੈ। ਹਰ ਧਨ ਕੇ ਭਰ ਲੇਹੁ ਭੰਡਾਰ, ਨਾਨਕ ਗੁਰ ਪੂਰੇ ਨਮਸਕਾਰ। ਜਦੋਂ ਆਪਣਾ ਆਪ ਤਿਆਗ ਦਿਆਂਗੇ, ਗੁਰੂ ਦੇ ਚਰਨਾਂ 'ਚ ਸਪੁਰਦ ਹੋ ਜਾਵਾਂਗੇ, ਗੁਰੂ ਦੇ ਵਚਨਾਂ ਤੇ ਪਹਿਰਾ ਦੇਵਾਂਗੇ, ਤਾਂ ਮਾਲਕ ਜੀ ਕਹਿੰਦੇ ਭਾਈ ਇਸ ਅਕਾਲ ਪੁਰਖ ਵਾਹਿਗੁਰੂ ਦੇ ਦਰ ਤੋਂ ਨਾਮ ਦੇ ਭੰਡਾਰੇ ਮਿਲ ਜਾਂਦੇ। ਨਾਮ ਦੇ ਭੰਡਾਰੇ, ਹਰ ਧਨ ਕੇ ਭਰ ਲੇਹੁ ਭੰਡਾਰ, ਹਰੀ ਨਾਮ ਰੂਪੀ ਧਨ ਦੇ ਭੰਡਾਰੇ ਭਰ ਲੈਣਾ। ਤੇ ਨਾਨਕ ਗੁਰ ਪੂਰੇ ਨਮਸਕਾਰ, ਤੇ ਨਾਮ ਧਨ ਦੀ ਪ੍ਰਾਪਤੀ ਵਾਸਤੇ ਪੂਰਿਆਂ ਗੁਰਾਂ ਨੂੰ ਨਮਸਕਾਰ ਕਰੋ। ਤੇ ਜਿਹਨੇ ਪੂਰੇ ਗੁਰਾਂ ਨੂੰ ਨਮਸਕਾਰ ਕੀਤੀ ਹੈ, ਤੇ ਗੁਰੂ ਸਾਹਿਬ ਜੀ ਨੇ ਉਹਨਾਂ ਤੇ ਕਿਰਪਾ ਕੀਤੀ ਹੈ। ਇੱਥੇ ਬਚਨ ਸਾਰੇ ਕਮਾਉਣ ਦੀ ਨਹੀਂ, ਇੱਥੇ ਤਾਂ ਕਹਿੰਦੇ ਗੁਰ ਕੀ ਸਿੱਖ, ਜੇ ਇੱਕ ਵੀ ਗੁਰੂ ਕੀ ਸਿੱਖਿਆ ਸੁਣ ਲਈ। ਮਹਾਰਾਜ ਕਹਿੰਦੇ ਮੱਤ ਵਿੱਚ ਰਤਨ ਜਵਾਹਰ ਮਾਣਕ, ਜੇ ਇੱਕ ਗੁਰ ਕੀ ਸਿੱਖ ਸੁਣੀ। ਗੁਰੂ ਦੀ ਇੱਕ ਵੀ ਸਿੱਖਿਆ ਨੂੰ ਸਿੱਖਾ ਜੇ ਭਾਵਨਾ ਕਰਕੇ ਸੁਣ ਕੇ ਮਨ ਦੇ ਵਿੱਚ ਵਸਾ ਲਏ ਨਾ, ਕਹਿੰਦੇ ਹੀਰੇ ਜਵਾਹਰਾਤ ਮੋਤੀਆਂ ਤੋਂ ਵੀ ਉੱਤੋਂ ਦੀ ਗੱਲ ਹੈ। ਸੋ ਆਓ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਬਾਣੀ ਔਰ ਬਾਣੇ ਦੇ ਲੜ ਲੱਗ ਕੇ ਭਾਈ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਦੇ ਭਾਗੀ ਬਣੀਏ। ਗੁਰੂ ਕਿਰਪਾ ਕਰੇ, ਸਾਡਾ ਆਇਆ, ਸਾਡਾ ਸੁਣਿਆ, ਸਤਿਗੁਰਾਂ ਦੇ ਚਰਨਾਂ 'ਚ ਬੈਠਿਆ ਸਤਿਗੁਰੂ ਜੀ ਸਫਲਾ ਕਰੇ। ਤੇ ਅਰਦਾਸ ਕਰੋ, ਦਾਤਾ ਜੀ ਕਿਰਪਾ ਕਰੋ, ਸਾਨੂੰ ਵੀ ਇਹੋ ਜਿਹੀ ਨਾਮ ਦੀ ਦਾਤ ਬਖਸ਼ੋ, ਜਿਹਦੇ ਨਾਮ ਦੇ ਦਾਤ ਦੇ ਸਦਕਾ, ਧੂੜ ਦੇ ਸਦਕਾ ਸਾਡੇ ਮਨਾਂ ਦੇ ਵਿਕਾਰਾਂ ਦੀ ਮੈਲ ਧੋਤੀ ਜਾਵੇ।
ਸੋ ਆਓ, ਗੁਰੂ ਪਾਤਸ਼ਾਹ ਜੀ ਦੀ ਪਾਵਨ ਗੁਰਬਾਣੀ ਨੂੰ ਜਿੱਥੇ ਪੜ੍ਹਨਾ ਹੈ ਸਾਧ ਸੰਗਤ ਜੀ, ਉੱਥੇ ਗੁਰਬਾਣੀ ਨੂੰ ਸਮਝਣ ਦੀ ਲੋੜ ਹੈ। ਕਲਯੁਗ ਦਾ ਭਿਆਨਕ ਸਮਾਂ ਹੈ। ਇਸ ਕਲਯੁਗ ਦੇ ਭਿਆਨਕ ਸਮੇਂ ਦੇ ਵਿੱਚ ਸਤਿਗੁਰੂ ਜੀ ਦੀ ਬਾਣੀ ਨੇ ਸਾਡਾ ਸਹਾਰਾ ਬਣਨਾ ਹੈ। ਸੋ ਗੁਰਮਤਿ ਦੀਆਂ ਵਿਚਾਰਾਂ ਕਰਦਿਆਂ ਹੋਈਆਂ ਅਨੰਤ ਤਰ੍ਹਾਂ ਦੀਆਂ ਭੁੱਲਾਂ ਸਤਿਗੁਰੂ ਜੀ ਔਰ ਗੁਰੂ ਕੀ ਸੰਗਤ ਬਖਸ਼ਣ ਯੋਗ ਹੈ। ਬੁਲਾਓ ਜੀ ਫਤਿਹ, ਪਾਓ ਜੀ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੂੰ।